ਸਾਹਿਬ ਖੜੇ ਨੇ ਸਾਡੇ ਕਰਮ ਸਿੰਘ ਜੀ, ਇਹ ਮੇਰੇ ਪੁਰਾਣੇ ਵੱਡੇ ਭਰਾ, ਮੇਰੇ ਮਿੱਤਰ ਵੀ ਨੇ।
ਬੀਜੇਪੀ, ਆਮ ਆਦਮੀ ਪਾਰਟੀ, ਸਾਰੀਆਂ ਪਾਰਟੀਆਂ ਖੜੀਆਂ, ਪਰ ਉਹ ਯੋਧਾ ਜੇਲ੍ਹਾਂ ਦੇ ਵਿੱਚ ਬੈਠਾ ਡਿਬਰੂਗੜ੍ਹ ਦੇ ਵਿੱਚ। ਸਤਲੁਜ ਦਰਿਆ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਕਰ ਦੇਣਾ। ਪਹਿਲਾਂ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦੇ ਨਾਲ ਹੁੰਦੇ ਸੀ, ਉਹਨੂੰ ਛੱਡਣ ਦਾ ਮੈਂ ਕਾਰਨ ਪੁੱਛਣਾ ਬਸ ਤੁਹਾਨੂੰ। ਬਿਲਕੁਲ।
ਤੇ ਕੌਮ ਨੂੰ ਐਸੇ ਖੂਹ 'ਚ ਸੱਟ ਦੇ ਜਿੱਥੋਂ ਨਿਕਲਣਾ ਮੁਸ਼ਕਲ ਹੋ ਜੇ। ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ
ਜਿੰਦਾਬਾਦ, ਪਹਿਰਾ ਦਿਆਂਗੇ ਠੋਕ ਕੇ। ਪੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੇ ਖੇਤ। ਸਾਡਾ ਪੰਜਾਬ ਸੂਰਵੀਰਾਂ ਯੋਧਿਆਂ ਦੀ ਧਰਤੀ ਹੋਈ ਹੈ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੋਈ ਹੈ। ਸਮੇਂ ਸਮੇਂ ਅਨੁਸਾਰ ਇਸ ਦੁਨੀਆ ਦੇ ਉੱਪਰ ਜਦੋਂ ਜ਼ੁਲਮ ਵੱਧਦਾ ਹੈ, ਉਹ ਅਕਾਲ ਪੁਰਖ ਕਿਸੇ ਨਾ ਕਿਸੇ ਨੂੰ, ਰੱਬੀ ਰੂਹ ਨੂੰ, ਜ਼ੁਲਮਾਂ ਨੂੰ ਠੱਲ ਪਾਉਣ ਵਾਸਤੇ ਇੱਥੇ ਭੇਜਦਾ ਹੈ। ਮੈਂ ਬਹੁਤ ਹੀ ਧੰਨਵਾਦੀ ਹਾਂ ਜਥੇਦਾਰ ਜਸਵੰਤ ਸਿੰਘ ਜੀ ਚੀਮਾ ਦਾ, ਜਿਨ੍ਹਾਂ ਦੇ ਨਾਲ ਜਦੋਂ ਇਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਿੱਚ ਸੀ, ਉਦੋਂ ਵੀ ਅਸੀਂ ਇਹਨਾਂ ਦੇ ਨਾਲ ਜਾਂਦੇ ਸੀ। ਹੁਣ ਇਹਨਾਂ ਦਾ ਪਤਾ ਨਹੀਂ ਕੀ ਮਨ ਮੁਟਾਵ ਹੋ ਗਿਆ। ਸੋ ਇਸ ਵੇਲੇ ਵਾਰਸ ਪੰਜਾਬ ਦੇ ਜੋ ਅੱਜ ਸਾਡੇ ਪੰਜਾਬ ਦਾ ਹੀਰੋ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਇਹ ਉਹਨਾਂ ਦੀ ਪਾਰਟੀ ਦੇ ਵਿੱਚ ਹੈ। ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਪਤਾ ਲੱਗ ਜਾਣਾ। ਇਸ ਵਕਤ ਦੀ ਮੈਂ ਗੱਲ ਕਰਾਂ, ਇੱਥੇ ਅਕਾਲੀ, ਕਾਂਗਰਸੀ, ਬੀਜੇਪੀ, ਆਮ ਆਦਮੀ ਪਾਰਟੀ, ਸਾਰੀਆਂ ਪਾਰਟੀਆਂ ਖੜੀਆਂ, ਪਰ ਉਹ ਯੋਧਾ ਜੇਲ੍ਹਾਂ ਦੇ ਵਿੱਚ ਬੈਠਾ ਡਿਬਰੂਗੜ੍ਹ ਦੇ ਵਿੱਚ, ਪਰ ਉਹਦੀ ਜਿਹੜੀ ਕੀਤੀ ਹੋਈ ਮਿਹਨਤ ਮੁਸ਼ੱਕਤ ਹੈ, ਆ ਪੂਰਾ ਪੰਜਾਬ ਉਹਦਾ ਦੇਣ ਨਹੀਂ ਦੇ ਸਕਦਾ, ਉਹਦੇ ਨਾਲੋਂ ਵੱਧ ਸੇਵਾ ਕਰ ਰਹੀ ਹੈ। ਇੱਕ ਵਾਰੀ ਉਹਨਾਂ ਦੇ ਨਾਂ ਤੇ ਜੈਕਾਰਾ ਲਾ ਲਓ ਜੀ।
ਬੋਲੇ ਸੋ ਨਿਹਾਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਜਿੰਦਾਬਾਦ। ਚੀਮਾ ਸਾਹਿਬ, ਮੈਂ ਇੱਕ ਗੱਲ ਪੁੱਛਣਾ ਚਾਹੂੰਗਾ, ਜਿਹੜਾ ਤੁਸੀਂ ਪਹਿਲਾਂ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦੇ ਨਾਲ ਹੁੰਦੇ ਸੀ, ਉਹਨੂੰ ਛੱਡਣ ਦਾ ਮੈਂ ਕਾਰਨ ਪੁੱਛਣਾ ਬਸ ਤੁਹਾਨੂੰ। ਆਪਾਂ ਤੁਹਾਡੇ ਨਾਲ ਰਹਿੰਦੇ ਸੀਗੇ, ਮੈਂ ਤੁਹਾਡੇ ਜਿੱਥੇ ਵੀ ਤੁਸੀਂ ਜਾਂਦੇ ਸੀ ਪ੍ਰਚਾਰ ਕਰਨ ਵਾਸਤੇ, ਆ ਸਾਡੇ ਵੀਰ ਰੋਸ਼ਨ ਸਿੰਘ ਜੀ ਸਾਗਰ, ਅਸੀਂ ਤੁਹਾਡੇ ਨਾਲ ਜਾਂਦੇ ਰਹੇ ਹਾਂ। ਇੱਕ ਕਾਰਨ ਦੱਸ ਦਿਓ ਛੋਟਾ ਜਿਹਾ, ਉਸ ਤੋਂ ਬਾਅਦ ਮੈਂ ਅਗਲਾ ਸਵਾਲ ਤੁਹਾਨੂੰ ਛੋਟਾ ਜਿਹਾ ਫਿਰ ਪੁੱਛਾਂ।
ਗੱਲ ਇਹ ਆ ਜੀ, ਜਦੋਂ ਜਦੋਂ ਕੋਈ ਪਾਰਟੀ ਪੰਥਕ ਅਸੂਲਾਂ ਤੋਂ ਥਿੜਕ ਜੇ, ਆਪਣੀ ਮੰਜ਼ਿਲ ਤੋਂ ਥਿੜਕ ਜੇ, ਤੇ ਕੌਮ ਨੂੰ ਐਸੇ ਖੂਹ 'ਚ ਸੱਟ ਦੇ ਜਿੱਥੋਂ ਨਿਕਲਣਾ ਮੁਸ਼ਕਲ ਹੋ ਜੇ, ਤੇ ਉੱਥੋਂ ਫਿਰ ਮੈਂ ਸਮਝਣਾ ਵੀ ਜ਼ਬਰਦਸਤੀ ਜਿਹੜਾ ਨਿਕਲ ਜਾਏ ਉਹਦੇ ਤੋਂ ਵੱਡਾ ਭਾਗਾਂ ਵਾਲਾ ਕੋਈ ਨਹੀਂ।
ਹਾਂਜੀ, ਖੁੱਲ ਕੇ ਦੱਸੋ ਜਿੱਦਾਂ ਪਹਿਲਾਂ ਜੋਸ਼ ਵਿੱਚ ਬੋਲੇ ਸੀ ਜੀ। ਜੀ ਬਿਲਕੁਲ, ਸੋ ਮੈਂ ਇੱਕ ਗੱਲ ਹੋਰ ਕਵਾਂਗਾ, ਜਿਹੜਾ ਸਤਲੁਜ ਦਰਿਆ ਆ ਇਸ ਵਕਤ, ਇਹ ਸਤਲੁਜ ਤੋਂ ਵੱਡਾ ਕੋਈ ਕਿਸੇ ਦੇ ਧੋਣੇ ਧੋਣ ਵਾਲਾ ਨਹੀਂ ਹੈਗਾ। ਮੈਂ ਤੁਹਾਨੂੰ ਦੱਸ ਦਵਾਂ, ਇਹਨੇ ਸਤਲੁਜ ਦਰਿਆ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਕਰ ਦੇਣਾ, ਮੈਂ ਤੁਹਾਨੂੰ ਕਹਿ ਦਵਾਂ।
ਸਾਹਿਬ ਖੜੇ ਨੇ ਸਾਡੇ ਕਰਮ ਸਿੰਘ ਜੀ, ਇਹ ਮੇਰੇ ਪੁਰਾਣੇ ਵੱਡੇ ਭਰਾ, ਮੇਰੇ ਮਿੱਤਰ ਵੀ ਨੇ, ਮੇਰੇ ਬਾਪੂ ਵੀ ਨੇ, ਮੇਰੇ ਬਾਪ ਵੀ ਨੇ। ਇਹ ਵੱਡੀ ਸੇਵਾ ਇੱਕ। ਅੱਜ ਅਸੀਂ ਅਕਾਲੀ ਦਲ ਵਾਰਸ ਪੰਜਾਬ, ਸਾਡੇ ਚਾਂਦ ਮੁਹੰਮਦ ਬਿੱਟੂ ਜੀ, ਸਾਡੇ ਭੋਲਾ ਜੀ, ਸਾਡੇ ਹੋਰ ਸੌਂਤੀ ਸਾਹਿਬ, ਸਾ- ਸਾਜੀਆ ਪ੍ਰਵੀਨ ਜਿਹੜੀ ਸਾਡੀ ਮੁਸਲਮ ਦਲ ਦੀ ਪ੍ਰਧਾਨ ਹੈ ਬੀਬੀਆਂ ਦੀ, ਮੈਂ ਸਮਝਦਾ ਮੈਂ ਕਿਹਦਾ ਕਿਹਦਾ ਨਾਂ ਲਵਾਂ। ਅੱਜ ਇੱਕ ਟੈਂਪੂ ਸੇਵਾ ਦੇ ਵਿੱਚ ਰਾਸ਼ਨ ਦਾ ਸਾਡੇ ਚਾਂਦ ਮੁਹੰਮਦ ਬਿੱਟੂ ਜੀ ਤੇ ਸਮੁੱਚੀ ਪਾਰਟੀ ਵੱਲੋਂ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਬਾਪੂ ਤਰਸੇਮ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਹੁਕਮਾਂ ਸਦਕਾ ਜਿਹੜੀ ਸੇਵਾ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ, ਇੱਥੇ ਵੀ ਜਿਹੜੀ ਸੇਵਾ ਅੱਜ ਭੇਜੀ ਗਈ ਹੈ ਤੇ ਅੱਗੇ ਤੋਂ ਵੀ ਮੈਂ ਸਮਝਦਾ ਪੰਜਾਬ ਜਿਹੜਾ ਵੱਸਦਾ ਗੁਰਾਂ ਦੇ ਨਾਂ ਤੇ, ਦੁਸ਼ਮਣਾਂ ਨੇ ਬੜੀਆਂ ਚਾਲਾਂ ਖੇਡੀਆਂ, ਕਦੀ ਸਾਡਾ ਅਕਾਲ ਤਖਤ ਢਹਿ ਢੇਰੀ ਕੀਤਾ, ਕਦੀ ਅਠਾਸੀ ਦੇ ਵਿੱਚ ਪਾਣੀ ਨੂੰ ਹਥਿਆਰ ਬਣਾਇਆ ਤੇ ਅੱਜ ਫੇਰ ਦੁਬਾਰਾ ਪਹਿਲਾਂ ਤਾਂ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਗਿਆ, ਫੇਰ ਉਹਨੂੰ ਹਥਿਆਰ ਬਣਾ ਕੇ ਜਦੋਂ ਤੁਹਾਡੇ ਕੋਲ ਪਾਣੀ ਡੱਕਣ ਦੀ ਸਮਰੱਥਾ ਹੀ ਨਹੀਂ ਤੇ ਫੇਰ ਤੁਸੀਂ ਉਹ ਪਾਣੀ ਨੂੰ ਕਿਉਂ ਰੋਕਿਆ? ਫੇਰ ਅੱਜ ਪਾਣੀ ਨੂੰ ਛੱਡ ਕੇ ਸਾਨੂੰ ਇੱਕ ਸਬਕ ਸਿਖਾਇਆ ਗਿਆ ਕਿ ਜਦੋਂ ਵੀ ਕੋਈ ਕਾਲਾ ਕਾਨੂੰਨ ਸੈਂਟਰ ਬਣਾਉਂਦਾ ਤੇ ਪੰਜਾਬ ਦੇ ਅਣਖੀ ਲੋਕ ਹਿੱਕ ਤਾਣ ਕੇ ਸਾਹਮਣੇ ਉਹ ਖੜ ਜਾਂਦੇ ਨੇ ਤੇ ਉਹ ਕਾਨੂੰਨ ਨੂੰ ਵਾਪਸ ਕਰਾਉਂਦੇ ਨੇ, ਭਾਵੇਂ ਉਹ ਲੈਂਡ ਪੂਲਿੰਗ ਜਿਹੜਾ ਛੱਤੀ ਹਜ਼ਾਰ ਏਕੜ ਆ ਪਿੱਛੇ ਉਹਨਾਂ ਨੇ ਕਾਨੂੰਨ ਬਣਾਇਆ ਸੀ। ਇਹੋ ਜਿਹਾ ਯੋਧਿਆਂ ਨੇ ਇਹ ਜਿਹੜੇ ਲੰਗਰ ਲੱਗੇ ਨੇ, ਇਹ ਕਿਸੇ ਇੱਕ ਬੰਦੇ ਨੇ ਨਹੀਂ ਲਾਇਆ। ਇਹ ਧਰਮੀ ਲੋਕ ਇੱਥੋਂ ਦੇ ਜਿਹੜੇ ਇਹਨਾਂ ਦੇ ਨਾਂ ਤੇ ਗੋਲੀਆਂ ਦੀ ਪਰਵਾਹ ਕਰਦੇ ਨੇ, ਨਾ ਪਾਣੀ ਦੀ ਪਰਵਾਹ ਕਰਦੇ ਨੇ। ਪੰਜਾਬ ਜਿਹੜਾ ਇਹ ਪਹਿਲਾਂ ਵੀ ਹੱਸਦਾ ਸੀ ਤੇ ਇਦਾਂ ਹੀ ਹੱਸਦਾ ਰਹੇਗਾ। ਸੈਂਟਰ ਵਾਲੇ ਹੋਣ ਜਾਂ ਪੰਜਾਬ ਗਵਰਨਮੈਂਟ ਹੋਵੇ, ਜਿੰਨਾ ਜ਼ੋਰ ਲਾਉਣਾ ਲਾ ਲਓ, ਨਾ ਪੰਜਾਬ ਕਦੀ ਪਹਿਲਾਂ ਝੁਕਿਆ ਤੇ ਨਾ ਹੁਣ ਝੁਕੇਗਾ।
ਬੋਲੇ ਸੋ ਨਿਹਾਲ। ਇਹ ਬਾਕੀ ਖਵਾਜਾ ਵਲੀ ਹੈ, ਇਹ ਜਿਹੜੇ ਕੋਈ ਕਿਸੇ ਦੇ ਕੀਤੇ ਪਾਪ ਹੈ, ਇਹ ਖਵਾਜੇ ਦੇ ਜਲ ਨੇ ਧੋ ਵੀ ਦੇਣੇ ਆ। ਬਾਕੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਖਵਾਜਾ ਵਲੀ ਨੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਕਰ ਦੇਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।